ਹੋਰ ਕੀ ਹਾਲ ਆ ਬਾਈ?
ਵਧੀਆ ਵਧੀਆ ਯਾਰ, ਕੀ ਹਾਲ ਆ?
ਵਧੀਆ ਬਾਈ, ਤੂੰ ਸੁਣਾ?
ਠੀਕ ਆ ਠੀਕ ਆ, ਬੜੇ ਟਾਈਮ ਬਾਅਦ ਗੇੜਾ ਮਾਰਿਆ।
ਬਸ ਬਾਈ ਯਾਰ, ਟਾਈਮ ਜਿਹਾ ਨਹੀਂ ਲੱਗਿਆ। ਬਾਈ ਤੇਰੇ ਤਿੱਕਰ ਇੱਕ ਲੋੜ ਪੈ ਗਈ ਸੀਗੀ।
ਹਾਂ ਦੱਸ, ਕੀ ਲੋੜ ਆ?
ਇੱਕ ਲੱਖ ਰੁਪਈਆ ਚਾਹੀਦਾ ਸੀਗਾ ਬਾਈ।
ਜਾ ਯਾਰ, ਲੱਖ ਰੁਪਏ ਦੀ ਕਿੱਡੀ ਗੱਲ ਕਰਤੀ ਤੂੰ। ਜਾਨ ਮੰਗ, ਤੇਰੇ ਖਾਤਰ ਜਾਨ ਹਾਜ਼ਰ ਆ। ਤੈਨੂੰ ਜਵਾਬ ਦਿੱਤਾ ਪਹਿਲਾਂ ਕਦੇ ਮੈਂ?
ਨਾ ਨਾ ਬਾਈ।
ਚੱਲ ਬਸ ਠੀਕ ਆ। ਕਿੱਦਾਂ ਚਾਹੀਦਾ?
ਕੱਲ੍ਹ ਨੂੰ ਹੀ ਚਾਹੀਦਾ ਸੀਗਾ ਬਾਈ।
ਕੱਲ ਨੂੰ ਚਾਹੀਦਾ?
ਹਾਂ ਬਾਈ।
ਐਂ ਕਰ, ਮੈਂ ਤੈਨੂੰ ਅਠਾਨਵੇਂ ਹਜ਼ਾਰ ਰੁਪਏ ਦਾ ਸ਼ਾਮ ਨੂੰ ਘੱਲ ਦਿੰਨਾ ਤੇ ਦੋ ਹਜ਼ਾਰ ਤੂੰ ਹੁਣ ਲੈ ਜਾ, ਠੀਕ ਆ ਨਾ?
ਠੀਕ ਹੈ ਬਾਈ।
ਲੈ। ਹੋਰ ਚਾਹ ਪਾਣੀ?
ਨਾ ਬਸ ਬਾਈ।
ਚੱਲ ਠੀਕ ਆ, ਸ਼ਾਮ ਨੂੰ ਘੱਲ ਦੂੰ ਮੈਂ।
ਚੱਲ ਠੀਕ ਆ ਯਾਰ।
ਦੇਖ ਯਾਰ ਸੁੱਖੇ, ਹੁਣ ਮੈਨੂੰ ਹੈਗੀ ਆ ਪੈਸੇ ਦੀ ਬਹੁਤ ਜ਼ਿਆਦਾ ਲੋੜ, ਬਾਹਲਾ ਹੱਥ ਟਾਈਟ ਹੋਇਆ ਪਿਆ। ਤੂੰ ਮੇਰੇ ਨਾਲ ਛੇ ਮਹੀਨਿਆਂ ਦਾ ਕਰਾਰ ਕੀਤਾ ਸੀਗਾ ਤੇ ਹੁਣ ਛੇ ਮਹੀਨਿਆਂ ਤੋਂ ਉੱਤੇ ਹੋ ਗਿਆ, ਤੇ ਹੁਣ ਮੇਰਾ ਹੱਲ ਕਰਕੇ ਦੇ। ਮੈਂ ਤੈਨੂੰ ਆਪ ਹੀ ਨਹੀਂ ਇੰਨਾ ਟਾਈਮ ਹੋ ਗਿਆ ਕਿਹਾ।
ਬਾਈ ਯਾਰ ਮੈਂ ਗਾਹ ਦਿੱਤੇ ਸੀ ਕਿਸੇ ਬੰਦੇ ਨੂੰ ਪੈਸੇ, ਤੇ ਉਹ ਤੋਂ ਪੁੱਛ ਕੇ ਤੇਰਾ ਦੋ ਚਾਰ ਦਿਨਾਂ 'ਚ ਹੱਲ ਕਰਦਾ ਯਾਰ।
ਹੋਰ ਯਾਰ ਕਰਕੇ ਦੇ, ਬਹੁਤ ਟਾਈਮ ਹੋ ਗਿਆ, ਮੈਂ ਤੈਨੂੰ ਆਪ ਹੀ ਨਹੀਂ ਆਖਿਆ।
ਕੋਈ ਨਾ ਬਾਈ, ਫਿਰ ਮੈਂ ਕਰਦਾ ਹੱਲ।
ਲੋੜ ਬਹੁਤ ਜ਼ਿਆਦਾ ਆ ਯਾਰ।
ਚੱਲ ਠੀਕ ਆ ਯਾਰ ਬਾਈ।
ਠੀਕ ਆ ਚੱਲ।
ਹੈਲੋ, ਕੁਲਦੀਪ ਬੋਲਦਾ? ਬਾਈ ਯਾਰ ਤੂੰ ਮੇਰੇ ਨਾਲ ਬੜੀ ਚੰਗੀ ਕੀਤੀ। ਤੂੰ ਚਾਰ ਮਹੀਨਿਆਂ ਦਾ ਕਰਾਰ ਕਿਹਾ ਸੀ ਮੈਨੂੰ, ਮੈਂ ਤਾਂ ਵੀ ਤੈਨੂੰ ਛੇ ਮਹੀਨੇ ਦਾ ਟਾਈਮ ਦੇਤਾ ਯਾਰ। ਤੂੰ ਯਾਰ ਹੁਣ ਪੈਸੇ ਨਹੀਂ ਦੇਣ ਤੇ ਆਉਂਦਾ। ਹੱਲ ਹੁੱਲ ਨਹੀਂ ਬਾਈ, ਮੈਨੂੰ ਪੈਸੇ ਚਾਹੀਦੇ ਦੋ ਚਾਰ ਦਿਨਾਂ 'ਚ, ਪੈਸਿਆਂ ਦਾ ਪ੍ਰਬੰਧ ਕਰ ਦੇ ਮੇਰਾ। ਚੱਲ ਠੀਕ ਆ।
ਸੁੱਖੇ ਨੂੰ ਫੋਨ ਲੱਗ ਗਏ। ਹੈਲੋ, ਹਾਂ ਕੀ ਹਾਲ ਆ ਸੁੱਖ? ਠੀਕ ਆ ਠੀਕ ਆ। ਹੁਣ ਆਪਣਾ ਕਰਦੇ ਪੈਸਿਆਂ ਦਾ ਬਹੁਤ ਟਾਈਮ ਹੋ ਗਿਆ। ਕੀ ਯਾਰ ਮੈਨੂੰ ਨਹੀਂ ਪਤਾ, ਤੂੰ ਮੈਨੂੰ ਪੈਸਿਆਂ ਦਾ ਕਰਕੇ ਦੇ ਹੱਲ। ਨਾ ਮੈਂ ਗਾਂ ਦਾ ਠੇਕਾ ਲਿਆ, ਮੈਂ ਤਾਂ ਤੈਨੂੰ ਦਿੱਤੇ ਸੀਗੇ।
ਮੈਨੂੰ ਨਹੀਂ ਪਤਾ, ਮੈਨੂੰ ਅੱਜ ਸ਼ਾਮ ਤੱਕ ਪੈਸੇ ਚਾਹੀਦੇ ਆ। ਤੂੰ ਛੇ ਮਹੀਨਿਆਂ ਦਾ ਕਰਾਰ ਕੀਤਾ ਸੀ ਨਾ ਮੇਰੇ ਨਾਲ, ਅੱਜ ਕਿੰਨਾ ਟਾਈਮ ਹੋ ਗਿਆ? ਸਾਲ ਹੋ ਗਿਆ ਨਾ। ਚੱਲ ਠੀਕ ਆ ਫਿਰ, ਤੂੰ ਕਿੱਥੇ ਆ? ਮੈਂ ਇੱਥੇ ਆਉਣਾ। ਹੈ ਕਿੱਥੇ ਤੂੰ? ਖੇਤ? ਚੱਲ ਆ ਗਿਆ ਮੈਂ।
ਸਾਡੇ ਨਾਲ ਜਿਨ੍ਹਾਂ ਨੇ ਨਜਾਇਜ਼ ਕੀਤੀਆਂ, ਯਾਰ ਹੋ ਕੇ ਖੇਡ ਗਏ ਜੋ ਰਾਜਨੀਤੀਆਂ। ਜਦ ਚੱਲੂਗੀ ਜਾਊਗੀ ਪਾੜੇ ਖੋਲਦੀ ਵੀ ਮੋਢੇ ਤੇ ਟਿਕਾ ਲਈ ਜੱਟ ਨੇ।
ਉਹ ਮਨਪ੍ਰੀਤ ਕਿੱਥੇ ਚੱਲਿਆ? ਤੂੰ ਕਿਦੋਂ ਆਵਾਜ਼ਾਂ ਮਾਰਦਾ ਹੁੰਦਾ?
ਤੂੰ ਕੰਮ ਦੱਸ ਬਾਈ, ਮੈਂ ਜਿੱਧਰ ਮਰਜ਼ੀ ਜਾਵਾਂ।
ਉਹ ਮੈਂ ਤੈਨੂੰ ਪਿੱਛੇ ਆਵਾਜ਼ਾਂ ਮਾਰਦਾ ਹੁੰਦਾ।
ਹਾਂ ਫਿਰ ਸੁੱਖੇ, ਨਹੀਂ ਦੇਣੇ ਪੈਸੇ?
ਉਹ ਦੇਣੇ ਆ ਬਾਈ, ਗੱਲ ਤਾਂ ਸੁਣ ਯਾਰ।
ਕੀ ਗੱਲ ਹੋ ਗਈ ਬਾਈ, ਕੀ ਗੱਲ ਹੋ ਗਈ, ਦੱਸ ਤਾਂ ਦਿਓ। ਹਾਂ, ਕੀ ਗੱਲ ਹੋ ਗਈ ਤੁਹਾਡੀ, ਹੁਣ ਦੱਸੋ।
ਉਹ ਗੱਲ ਕੀ ਹੋਣੀ ਆ ਬਾਈ ਯਾਰ, ਪੈਸੇ ਨਹੀਂ ਦਿੰਦਾ, ਲਾਰੇ ਲਾਈ ਜਾਂਦਾ ਕਿੱਦਾਂ ਦਾ ਇਹ।
ਮੈਂ ਤਾਂ ਬਾਈ ਯਾਰ ਇਹ ਤੋਂ ਪੈਸੇ ਲੈਣੇ ਸੀਗੇ ਯਾਰ, ਤਾਈਆਂ ਇਹਨੂੰ ਦਿੰਦਾ ਯਾਰ।
ਉਹ ਬਈ ਮੈਂ ਪੈਸੇ ਦੇਣ ਆਇਆ, ਸੱਤੋਂ ਮੈਂ ਗਲਤੀ ਮੰਨਦਾ ਵੀ ਮੈਂ ਲੇਟ ਹੋ ਗਿਆ, ਠੀਕ ਹੈ, ਗਲਤੀ ਮੇਰੀ ਹੈ ਜਿਹੜਾ ਮੈਂ ਤਾਂ ਟਾਈਮ ਤੇ ਨਹੀਂ ਪਹੁੰਚਿਆ ਗਿਆ ਗਾ।
ਉਹ ਮੈਂ ਤਾਂ ਬਾਈ ਇਹਦੇ ਤੇ ਸ਼ੱਕ ਕਰੀ ਜਾਂਦਾ ਸੀਗਾ, ਹਲੇ ਵੀ ਤੂੰ ਮੌਕੇ ਤੇ ਆ ਗਿਆ, ਜੇ ਦੋ ਮਿੰਟ ਹੋਰ ਨਾ ਹੁੰਦਾ ਪਤਾ ਨਹੀਂ।
ਉਹ ਜਦ ਹੋਏ ਨਾ ਕਚਹਿਰੀਆਂ 'ਚ ਫੈਸਲੇ, ਕਚਹਿਰੀ ਆਪੇ ਲਾ ਲਈ ਜੱਟ ਨੇ। ਜਦੋਂ ਹੋਏ ਨਾ ਕਚਹਿਰੀਆਂ 'ਚ ਫੈਸਲੇ, ਕਚਹਿਰੀ ਆਪੇ ਲਾ ਲਈ ਜੱਟ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਵੀਡੀਓ ਕਿੱਦਾਂ ਲੱਗੀ ਜੀ ਕਮੈਂਟ ਕਰਕੇ ਦੱਸਿਓ। ਇਹ ਵੀਡੀਓ 'ਚ ਅਸੀਂ ਇਹ ਸੰਦੇਸ਼ ਦਿੱਤਾ ਵੀ ਸਾਨੂੰ ਕਿਸੇ ਨੂੰ ਵੀ ਪੈਸਾ ਨਹੀਂ ਦੇਣਾ ਚਾਹੀਦਾ, ਜੇ ਦਿੰਨੇ ਆ ਤਾਂ ਸੋਚ ਸਮਝ ਕੇ ਦੇਣਾ ਚਾਹੀਦਾ। ਸਾਰੇ ਬੰਦੇ ਇੱਕੋ ਜਿਹੇ ਤਾਂ ਨਹੀਂ ਹੁੰਦੇ, ਵਿੱਚ ਮੋੜ ਵੀ ਦਿੰਦੇ ਆ ਪੈਸੇ ਜਾ ਕੇ, ਵੀ ਮਜਬੂਰੀਆਂ ਹੁੰਦੀਆਂ, ਲੇਟ ਜ਼ਰੂਰ ਹੋ ਜਾਂਦੇ ਆ ਪਰ ਮੋੜ ਦਿੰਦੇ ਆ। ਤੇ ਵਿੱਚ ਹੁੰਦੇ ਆ ਪੈਸਾ ਜਾ ਕੇ ਵਰਤ ਲੈਂਦੇ ਆ ਪਰ ਮੋੜਨ ਦਾ ਨਾਂ ਨਹੀਂ ਲੈਂਦੇ। ਇਹੀ ਕਹਿੰਦੇ ਆ, ਪੰਜੇ ਉਂਗਲਾਂ ਇੱਕੋ ਜਿਹੀਆਂ ਤਾਂ ਨਹੀਂ ਹੁੰਦੀਆਂ, ਤੇ ਆਪਾਂ ਨੂੰ ਆਪ ਨੂੰ ਸੋਚ ਸਮਝ ਕੇ ਚੱਲਣਾ ਪੈਂਦਾ। ਤੇ ਬਾਕੀ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗੇ ਬੈਲ ਦਾ ਬਟਨ ਪ੍ਰੈਸ ਕਰ ਦਿਓ, ਜੋ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਜੇ। ਧੰਨਵਾਦ।